ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਆਪਾਂ ਤੋਕੜ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਤੇ ਜਿਸ ਪਿੰਡ ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਬਾਈ ਭਦੌੜ ਤੇ ਪੱਖੋ ਕੈਂਚੀਆਂ ਰਹਿ ਜਾਂਦਾ। ਜੇ ਬਰਨਾਲੇ ਤੋਂ ਬਾਜੇਖਾਨੇ ਨੂੰ ਜਾਣਾ ਬਾਈ, ਉਸ ਰੋਡ ਦੇ ਬਿਲਕੁਲ ਉੱਪਰ ਪਿੰਡ ਆ, ਪਿੰਡ ਸਹਿਣਾ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾਮ ਗੁਰਦੀਪ ਸਿੰਘ, ਮੋਬਾਈਲ ਨੰਬਰ 9877477376।
ਠੀਕ ਹੈ ਬਾਈ। ਬਾਈ ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜਾ ਸੂਆ ਸੂਈ ਵੀ ਆ ਬਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਟਾਈਮ ਦਾ ਤਾਂ ਆਪਾਂ ਨੂੰ ਕੀ ਪਤਾ ਵੀ, ਆਪਣੀ ਲਿਆਂਦੀ ਵੀ ਆ।
ਠੀਕ ਹੈ ਬਾਈ। ਦੁੱਧ ਕਿੰਨਾ ਹੁਣ?
ਦੁੱਧ ਵੀ ਆਪਾਂ 7 ਕਿਲੋ ਚੋ ਕੇ ਲਿਆਂਦੀ ਸੀ, ਕੋਈ 6 ਮੰਨ ਕੇ ਆ ਜੀ।
ਠੀਕ ਹੈ ਬਾਈ। 7 ਲੀਟਰ ਦੁੱਧ ਬਾਈ ਕਹਿੰਦਾ ਆਪਾਂ ਚੋ ਕੇ ਲਿਆਂਦੀ ਆ, 6 ਲੀਟਰ ਮੰਨ ਕੇ ਆ ਜਿਓ ਬਾਈ, ਚਾਹੇ ਦੋ ਡੰਗ ਚੋ ਲੇ, ਹਨਾ ਬਾਈ?
ਹਾਂ ਬਈ, ਦੋ ਛੱਡ ਚਾਰ ਚੋ ਲੇ।
ਠੀਕ ਆ ਬਾਈ। ਅਡਰ ਬੜਾ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੂਈ ਕਿਵੇਂ ਆ ਬਾਈ?
ਚਵਾਈ ਚੂਈ ਪੂਰੀ ਇੱਕ ਨੰਬਰ।
ਠੀਕ ਹੈ, ਢਿੱਲਾਂ ਢੁੱਲਾਂ ਬਹੁਤ ਪਈਆਂ ਬਈ, ਚਵਾਈ ਚੂਈ ਓਕੇ ਆ। ਤੇ ਵੀਡੀਓ ਬਣਾਉਣ ਦਾ ਜਿਹੜਾ ਟਾਈਮ ਆ ਤਕਰੀਬਨ 9:30 ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ। ਢਾਂਚਾ ਕਮਾਲ ਦਾ, ਫੁੱਲ ਰਾਜੀ ਆ, ਸਮੀ ਪਲੀ ਆ, ਫੁੱਲ ਕੱਦ ਆ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਕਮੀ। ਮੁੱਲ ਕੀ ਆ ਵੀਰੇ ਜਾਇਜ਼?
ਮੁੱਲ ਬਈ ਇਹਦਾ 20,000 ਆ।
20,000 ਰੁਪਿਆ ਮੁੱਲ ਆ।
ਬਾਕੀ ਕੋਈ ਫੋਨ ਲਾਏ ਮਾਣ ਤਾਨ ਕਰ ਦਾਂਗੇ।
ਠੀਕ ਆ ਬਾਈ। ਬਾਕੀ ਜਿਹੜਾ ਬਾਈ ਮੌਕੇ ਦੇ ਵਿੱਚ
ਬਾਈ ਆਪਣੇ ਇੱਕ ਘਰ ਘਰ ਦੀ ਗਾਰੰਟੀ ਹੋਊ, ਬਾਕੀ ਆਪਾਂ ਨੂੰ ਕੋਈ ਬਾਅਦ ਚ ਲਾਂਭਾ ਨਾ ਦੇਵੇ, ਅਗਲਾ ਦੇਖ ਪਰਖ ਕੇ ਲੈ ਕੇ ਜਾਵੇ, ਆਪਣੀ ਲਿਆਂਦੀ ਵੀ ਆ।
ਠੀਕ ਆ ਬਾਈ।
ਅਗਲਾ ਨਿਰਖ ਪਰਖ ਕੇ ਲੈ ਕੇ ਜਾਵੇ, ਇੱਕ ਨੰਬਰ ਚੀਜ਼ ਆ।
ਠੀਕ ਆ ਬਾਈ।
ਆਪਣੇ ਘਰ ਘਰ ਦੀ ਗਾਰੰਟੀ ਹੋਊ।
ਚੰਗੀ ਆ ਵਹਿੜ, ਸੁਨੱਖੀ ਆ ਬਾਈ, ਕਿਸੇ ਵੀਰ ਦੇ ਪਸੰਦ ਆਵੇ।
ਇੱਕ ਦੇ ਟੀਕਾ ਭਰਿਆ ਵਾ ਦੱਸਿਆ ਆਪਾਂ ਨੂੰ।
ਕਿੰਨਾ ਟਾਈਮ ਹੋ ਗਿਆ ਬਾਈ?
1 ਮਹੀਨੇ 10 ਦਿਨਾਂ ਦਾ ਟੀਕਾ ਭਰਿਆ ਦੱਸਿਆ ਬਈ।
ਇੱਕ ਮਹੀਨਾ ਬਾਈ ਕਹਿੰਦਾ 10 ਦਿਨ ਹੋ ਗਏ ਟੀਕਾ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਲੱਤ ਨਹੀਂ ਛੱਡਣੀ ਬਈ।
ਠੰਡੀ ਸੀਲ ਆ।
ਵਲ ਵੁਲ ਦੇਖੋ, ਥਣ ਬਹੁਤ ਕਮਾਲ ਦਾ, ਮੁੱਠੀ ਵਾਲਾ ਥਣ। ਧੰਨਵਾਦ।